ਮੈਂ ਹਰਜੀਤ ਸਿੰਘ ਠਾਕਰ, ਜ਼ਿਲ੍ਹਾ ਮਾਨਸਾ ਤੋਂ, ਇਹ ਅੱਜ ਕੁਝ ਕੁ ਕਲਾਕਾਰਾਂ ਨੂੰ ਬੇਨਤੀ ਕਰਦਾ ਜਿਹੜੇ ਮੋਰਚੇ ਚੋਂ ਬਾਹਰ ਨੇ। ਜਿਵੇਂ ਲਾਭ ਹੀਰਾ ਕਹਿੰਦਾ, ਸਾਡੀ ਰੱਬ ਨੇ ਡਿਊਟੀ ਲਾਈ ਹੈ ਧੌਣਾਂ ਚੋਂ ਕਿੱਲੇ ਕੱਢਣ ਦੀ। ਮੈਂ ਕਹਿੰਦਾ ਲਾਭ ਹੀਰਿਆ, ਓ ਯਾਰ ਨੇਤਾ ਆ ਜਾ, ਤੇਰੀ ਰੱਬ ਨੇ ਡਿਊਟੀ ਲਾਤੀ ਸ਼ੰਭੂ ਦੇ ਬੈਰੀਗੇਟ ਪੱਟਣ ਦੀ। ਇੱਕ ਕਹਿੰਦਾ ਪਿੰਡ ਸਾਰਾ ਫਿਰੇ ਗੈਂਗਲੈਂਡ ਬਣਿਆ, ਤੂੰ ਕਹਿੰਦੀ ਆ ਜੱਟਾ ਸ਼ਹਿਰ ਗੇੜਾ ਮਾਰ ਜਾ। ਮਨ ਕਿਰਤਾ ਔਲਖਾ, ਅੱਜ ਤੇਰੇ ਗੈਂਗਲੈਂਡ ਨੂੰ ਆ ਸ਼ੰਭੂ ਦਾ ਬੈਡੀ ਬੈਰੀਗੇਟ ਉਡੀਕਦਾ, ਆ ਸ਼ੰਭੂ ਦੇ ਸੀਆਰਪੀਐਫ ਦੇ ਜਵਾਨ ਉਡੀਕਦੇ ਆ। ਆ ਜਾ ਗੈਂਗਲੈਂਡ ਵਾਲਿਆ ਵੀਰਾ, ਆ ਜਾ, ਮੋਰਚਾ ਫਤਿਹ ਕਰੀਏ। ਇੱਕ ਕਹਿੰਦਾ ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ, ਹੋ ਬੱਬੂ ਮਾਨਾ ਤੇਰੇ ਹਥਿਆਰ ਦਿਖਾ, ਆ ਜਾ ਸ਼ੰਭੂ ਦਾ ਬੈਰੀਗੇਡ ਤੂੰ ਵੀ ਪੱਟ ਕੇ ਦਿਖਾ। ਇੱਕ ਕਹਿੰਦੀ ਐ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਮੈਂ ਕਹਿੰਦਾ ਭੈਣੇ ਸੁਨੰਦਾ ਸ਼ਰਮਾ, ਨੀ ਨਾ ਤੇਰਾ ਬੁਲਟ ਦੀਂਦਾ ਨਾ ਤੇਰੇ ਪਟਾਕੇ ਨਜ਼ਰ ਆਉਂਦੇ ਨੇ। ਆ ਜਾ ਫਿਰ ਤੂੰ ਵੀ ਆਪਦੇ ਪਟਾਕੇ ਲੈ ਕੇ ਆ ਜਾ, ਆਪਾਂ ਸ਼ੰਭੂ ਦਾ ਅੱਗੇ ਬੈਰੀਗੇਡ ਪੱਟੀਏ। ਇੱਕ ਕਹਿੰਦੀ ਐ ਸਹੇਲੀਆਂ ਤੇ ਰਹਿੰਦੀਆਂ ਨੇ ਡਰ ਡਰ ਕੇ, ਜੱਟੀ ਬੈਲੀ ਨਾਲ ਮੰਗੀ ਹੋਈ ਐ। ਉਹ ਔਰ ਵੀ ਭੈਣੇ ਨੀ ਕਿੱਥੇ ਆ ਤੇਰਾ ਗੱਜਣ ਬੈਲੀ, ਨੀ ਤੇਰਾ ਜਰਨੈਲ ਜੈਲੀ, ਨੀ ਦੋਂਦਾਂ ਨੂੰ ਲੈ ਕੇ ਆ, ਨੀ ਆ ਸ਼ੰਭੂ ਦਾ ਬੈਰੀਗੇਡ ਫਤਿਹ ਕਰਾ। ਇੱਕ ਕਹਿੰਦਾ ਅਰਜਨ ਬੈਲੀ ਨੇ ਪੰਪ ਜੋੜ ਕੇ ਗੰਡਾਸੀ ਮਾਰੀ, ਬੱਬਰ ਬੱਬਰ ਸਿੰਘਾ ਤੇਰਾ ਅਰਜਨ ਬੈਲੀ ਕਦੋਂ ਆਊਗਾ, ਕਦੋਂ ਗੰਡਾਸੀ ਮਾਰੂਗਾ, ਸ਼ੰਭੂ ਦੇ ਬੈਰੀਗੇਟ ਕਦੋਂ ਪੱਟਣੇ ਨੇ, ਕਦੋਂ ਫਤਿਹ ਕਰਨੇ ਨੇ। ਇੱਕ ਕਹਿੰਦਾ ਜਿੰਨੇ ਵਿੱਚ ਸਾਰੀ ਸੱਜਦੀ ਮਿੱਤਰਾਂ ਦੇ ਬੂਟ ਆਉਂਦੇ ਨੇ, ਉਹ ਜੈਜੀ ਵੀ ਆ ਭਰਾਵਾ ਤੇਰੇ ਬੂਟ, ਤੇਰਾ ਪੈਂਟ ਸੂਟ ਮੈਂ ਸਵਾ ਕੇ ਦੇਊਂਗਾ, ਤੇਰੇ ਬੇਲਾ ਬਾਲਾਂ ਨੂੰ ਜੈਲ ਕਰਾਉਂਗਾ, ਆ ਕੇ ਤੂੰ ਵੀ ਸ਼ੰਭੂ ਦੇ ਬੈਰੀਗੇਟ ਫਤਿਹ ਕਰਾ। ਇੱਕ ਕਹਿੰਦਾ ਬੈਰੀ ਸਾਰੇ ਸ਼ਹਿਰ ਵਿੱਚੋਂ ਛਾਪ ਕਰਤੇ, ਤਾਂਹੀਓ ਚਿੱਟਾ ਕੁੜਤਾ ਨਹੀਂ ਲਿਬੜ ਗਿਆ। ਉਹ ਕਰਨ ਔਜਲਿਆ, ਉਹ ਪੱਟੇ ਦਾ ਤੂੰ ਹਜੇ ਇੱਕ ਬੈਰੀਗੇਟ ਨਹੀਂ, ਤੇਰਾ ਚਿੱਟਾ ਕੁੜਤਾ ਕਾਹਦੇ ਨਾਲ ਲਿਬੜ ਗਿਆ ਭਰਾਵਾ? ਅੱਜ ਕਿਸਾਨ ਤੇ ਮਜ਼ਦੂਰ ਤੈਨੂੰ ਵੀ ਉਡੀਕਦੇ ਨੇ, ਤੂੰ ਡਬਈ ਦੇ ਵਿੱਚੋਂ ਆ, ਤੇਰੀ ਟਿਕਟ ਲਾਵਾਂਗੇ, ਤੈਨੂੰ ਗੱਡੀ ਤੇ ਲਿਆਵਾਂਗੇ, ਤੇਰੇ ਚਿੱਟੇ ਕੁੜਤੇ ਦਾ ਚਮਤਕਾਰ ਦੇਖਣਾ। ਆ ਜਾ ਭਰਾਵਾ ਤੇ ਤੂੰ ਵੀ ਬੈਰੀਗੇਟ ਪੱਟ ਕੇ ਦਿਖਾ। ਇੱਕ ਕਹਿੰਦਾ ਉਹ ਪਰਾਂ ਹੋ ਜਾ ਜੱਟ ਆਉਂਦੇ ਆ, ਉਹ ਗੋਨੇ ਵਾਲਿਆ ਮਾਨਾ, ਉਹ ਜੱਟ ਤਾਂ ਆ ਗਏ, ਉਹ ਤੂੰ ਨਹੀਂ ਦਿਖਿਆ, ਤੂੰ ਕਦੋਂ ਬੈਰੀਗੇਟਾਂ ਤੇ ਆਪਦਾ ਚਮਤਕਾਰ ਦਿਖਾਵੇਂਗਾ, ਕਦੋਂ ਸ਼ੰਭੂ ਦੇ ਬੈਰੀਗੇਟਾਂ ਦੇ ਉੱਤੋਂ ਦੀ ਤੂੰ ਲੰਘ ਕੇ ਜਾਵੇਂਗਾ? ਸੋ ਮੈਂ ਸਾਰੇ ਕਲਾਕਾਰਾਂ ਨੂੰ ਬੇਨਤੀ ਕਰਦਾ ਕਿ ਅੱਜ ਜਿਉਂਦੀ ਜਾਗਦੀ ਜ਼ਮੀਰ ਵਾਲੇ ਆਏ ਨੇ, ਓਏ ਤੁਹਾਡੇ ਗੈਂਗਲੈਂਡ, ਓਏ ਤੁਹਾਡੇ ਖਾੜਕੂ, ਓਏ ਦਲਜੀਤ ਦਸਾਂਝਾ, ਓਏ ਤੁਸੀਂ ਤਾਂ ਮੈਨੂੰ ਲੱਗਦਾ ਹੋਮਲੈਂਡ ਦੇ ਵਿੱਚ ਰਜਾਈ ਦੱਬ ਕੇ ਸੌਂਗੇ। ਜੇ ਤੁਹਾਡੀ ਜ਼ਮੀਰ ਜਾਗਦੀ ਹੈ, ਆ ਜਾਓ ਸਾਰੇ ਕਲਾਕਾਰੋ, ਆ ਸ਼ੰਭੂ ਦੇ ਬੈਰੀਗੇਡ ਪੱਟ ਕੇ ਦਿਖਾਓ। ਵਾਹਿਗੁਰੂ।